ਸਤਿ ਸ਼੍ਰੀ ਅਕਾਲ ਦੋਸਤੋ, ਦਸੰਬਰ ਦਾ ਮਹੀਨਾ ਹਰ ਤਰ੍ਹਾਂ ਦੇ ਫਲਦਾਰ ਅਤੇ ਸਜਾਵਟੀ ਰੁੱਖ ਪੌਦਿਆਂ ਲਈ ਬਹੁਤ ਹੀ ਮਹੱਤਵਪੂਰਨ ਹੈ, ਕਿਉਂਕਿ ਇਸ ਮਹੀਨੇ ਵਿੱਚ ਠੰਡ ਸ਼ੁਰੂ ਹੋ ਜਾਂਦੀ ਹੈ ਅਤੇ ਠੰਡ ਪੌਦਿਆਂ ਦਾ ਬਹੁਤ ਨੁਕਸਾਨ ਕਰਦੀ ਹੈ। ਇਸ ਤੋਂ ਇਲਾਵਾ ਇਸ ਮਹੀਨੇ ਵਿੱਚ ਹਰ ਤਰ੍ਹਾਂ ਦੇ ਪੌਦੇ ਆਰਾਮ ਦੀ ਅਵਸਥਾ ਵਿੱਚ ਚਲੇ ਜਾਂਦੇ ਹਨ, ਜਿਨ੍ਹਾਂ ਦੇ ਖੁਰਾਕੀ ਤੱਤਾਂ ਦੀ ਘਾਟ ਖਾਦ ਰਾਹੀਂ ਪੂਰੇ ਕੀਤੇ ਜਾ ਸਕਦੇ ਹਨ, ਕਿਉਂਕਿ ਧੁੱਪ ਬਹੁਤ ਘੱਟ ਨਿਕਲਦੀ ਹੈ। ਇਸ ਲਈ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਕਿਹੜੇ ਪੌਦਿਆਂ ਨੂੰ ਕਿੰਨੀ ਖਾਦ ਪਾਉਣੀ ਚਾਹੀਦੀ ਹੈ ਅਤੇ ਉਸ ਨੂੰ ਕਿਸ ਸਮੇਂ ਵਿੱਚ ਪਾਉਣਾ ਚਾਹੀਦਾ ਹੈ, ਤਾਂ ਜੋ ਸਾਨੂੰ ਜ਼ਿਆਦਾ ਫਾਇਦਾ ਮਿਲ ਸਕੇ, ਕਿਉਂਕਿ ਖਾਦ ਦੀ ਮਾਤਰਾ ਨਾਲੋਂ ਉਸ ਨੂੰ ਪਾਉਣ ਦਾ ਢੰਗ ਤਰੀਕਾ ਸਹੀ ਹੋਣ ਦੇ ਨਾਲ ਸਾਨੂੰ ਜ਼ਿਆਦਾ ਫਾਇਦਾ ਹੁੰਦਾ ਹੈ। ਇਸ ਲਈ ਜਿਹੜੇ ਵੀ ਪਹਿਲੀ ਵਾਰ ਇਸ ਵੀਡੀਓ ਨੂੰ ਦੇਖ ਰਹੇ ਹਨ, ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਘੰਟੀ ਦਾ ਬਟਨ ਦਬਾਇਓ, ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਜਾਣਕਾਰੀ ਮਿਲ ਸਕੇ, ਕਿਉਂਕਿ ਇਸ ਚੈਨਲ ਉੱਪਰ ਮੈਂ ਹਰ ਤਰ੍ਹਾਂ ਦੇ ਰੁੱਖਾਂ ਅਤੇ ਫੁੱਲ ਬੂਟਿਆਂ ਦੀ ਸਾਂਭ ਸੰਭਾਲ ਅਤੇ ਉਹਨਾਂ ਦੀ ਜਾਣ ਪਛਾਣ ਦੀ ਜਾਣਕਾਰੀ ਪਾਉਂਦਾ ਰਹਿੰਦਾ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਖਾਦ ਪਾਉਣ ਦੇ ਸਹੀ ਢੰਗ ਤਰੀਕਿਆਂ ਬਾਰੇ ਅਤੇ ਬਾਅਦ ਵਿੱਚ ਤੁਹਾਨੂੰ ਉਮਰ ਦੇ ਹਿਸਾਬ ਨਾਲ ਹਰ ਤਰ੍ਹਾਂ ਦੇ ਰੁੱਖਾਂ ਪੌਦਿਆਂ ਨੂੰ ਕਿੰਨੀ ਖਾਦ ਪਾਉਣੀ ਹੈ, ਉਸ ਦੀ ਮਾਤਰਾ ਦੀ ਜਾਣਕਾਰੀ ਦੇਵਾਂਗੇ, ਕਿਉਂਕਿ ਅਸੀਂ ਜੇਕਰ ਗਲਤ ਤਰੀਕੇ ਨਾਲ ਸਹੀ ਮਾਤਰਾ ਵਿੱਚ ਖਾਦ ਦੀ ਵਰਤੋਂ ਵੀ ਕਰਾਂਗੇ ਤਾਂ ਉਹ ਸਾਡਾ ਫਾਇਦੇ ਦੀ ਥਾਂ 'ਤੇ ਨੁਕਸਾਨ ਕਰੇਗੀ। ਕਿਸੇ ਵੀ ਤਰ੍ਹਾਂ ਦੇ ਰੁੱਖਾਂ, ਫੁੱਲ ਬੂਟਿਆਂ ਜਾਂ ਫਲਦਾਰ ਪੌਦਿਆਂ ਨੂੰ ਖਾਦ ਪਾਉਣ ਲਈ ਕੁਝ ਜ਼ਰੂਰੀ ਗੱਲਾਂ ਨੇ ਜੋ ਸਾਨੂੰ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਹਨ। ਕਿਸੇ ਵੀ ਤਰ੍ਹਾਂ ਦੇ ਸਜਾਵਟੀ ਫਲਦਾਰ ਪੌਦੇ ਨੂੰ ਜਦੋਂ ਵੀ ਕਿਸੇ ਖਾਦ ਦੀ ਵਰਤੋਂ ਕਰਨੀ ਹੋਵੇ, ਭਾਵੇਂ ਉਹ ਰਸਾਇਣਿਕ ਖਾਦ ਹੈ ਜਾਂ ਫਿਰ ਰੂੜੀ ਦੀ ਖਾਦ ਹੈ, ਉਸ ਲਈ ਤੁਸੀਂ ਉਸਦੇ ਤਣੇ ਤੋਂ ਇਸ ਖਾਦ ਨੂੰ 1 ਤੋਂ 2 ਫੁੱਟ ਦੂਰੀ 'ਤੇ ਵਰਤਣਾ ਹੈ। ਉਮਰ ਦੇ ਹਿਸਾਬ ਨਾਲ ਇਹ ਦੂਰੀ ਥੋੜ੍ਹੀ ਘੱਟ ਵੱਧ ਹੋ ਸਕਦੀ ਹੈ ਅਤੇ ਕਦੇ ਵੀ ਖਾਦ ਨੂੰ ਪੌਦੇ ਦੇ ਤਣੇ ਦੇ ਨੇੜੇ ਨਾ ਵਰਤੋ, ਕਿਉਂਕਿ ਇਸ ਨਾਲ ਤਣੇ ਦਾ ਨੁਕਸਾਨ ਹੋ ਸਕਦਾ ਹੈ। ਤਣੇ ਦੇ ਨੇੜੇ ਅਸੀਂ ਸਿਰਫ ਦੋ ਹੀ ਚੀਜ਼ਾਂ ਦੀ ਵਰਤੋਂ ਕਰ ਸਕਦੇ ਹਾਂ, ਇੱਕ ਸਿਉਂਕ ਤੋਂ ਜੇਕਰ ਅਸੀਂ ਕੋਈ ਸਪਰੇਅ ਵਰਤਣੀ ਹੈ ਅਤੇ ਦੂਸਰਾ ਕਿਸੇ ਤਰ੍ਹਾਂ ਦਾ ਫੰਗੀਸਾਈਡ ਹੈ, ਜੋ ਕਿਸੇ ਵੀ ਤਰ੍ਹਾਂ ਦੀ ਤਣੇ ਨੂੰ ਫੰਗਸ ਤੋਂ ਬਚਾਉਂਦਾ ਹੈ। ਪੌਦਿਆਂ ਦੇ ਸਹੀ ਵਾਧੇ ਲਈ ਉਸ ਦੇ ਤਣੇ ਨਾਲ ਹਮੇਸ਼ਾ 1 ਫੁੱਟ ਦੇ ਘੇਰੇ ਉੱਪਰ ਮਿੱਟੀ ਲਗਾ ਕੇ ਰੱਖੋ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਹਰ ਤਰ੍ਹਾਂ ਦੇ ਫਲਦਾਰ ਪੌਦੇ ਨਾਲ ਇਸ ਤਰ੍ਹਾਂ ਮਿੱਟੀ ਲਗਾ ਕੇ ਰੱਖੋ ਅਤੇ ਉਸ ਤੋਂ 1 ਤੋਂ 2 ਫੁੱਟ ਦੂਰੀ 'ਤੇ ਇੱਕ ਖਾਲੀ ਪੁੱਟ ਕੇ ਰੱਖੋ, ਜਿਸ ਵਿੱਚ ਤੁਸੀਂ ਸਮੇਂ-ਸਮੇਂ 'ਤੇ ਖਾਦ ਪਾਉਣੀ ਹੈ ਅਤੇ ਪਾਣੀ ਵੀ ਉਸ ਰਾਹੀਂ ਹੀ ਦੇਣਾ ਹੈ। ਇਸ ਤਰੀਕੇ ਦੀ ਵਰਤੋਂ ਕਰਨ ਨਾਲ ਸਾਡੇ ਫਲਦਾਰ ਪੌਦਿਆਂ ਨੂੰ ਤਣੇ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਾਅ ਰਹਿੰਦਾ ਹੈ ਅਤੇ ਸਾਡੇ ਦੁਆਰਾ ਵਰਤੀ ਹੋਈ ਖਾਦ ਹੈ ਪੂਰੀ ਤਰ੍ਹਾਂ ਪੌਦਾ ਵਰਤਦਾ ਹੈ ਅਤੇ ਸਾਨੂੰ ਵਧੀਆ ਕੁਆਲਿਟੀ ਦੇ ਅਤੇ ਜ਼ਿਆਦਾ ਗਿਣਤੀ ਵਿੱਚ ਫਲ ਪ੍ਰਾਪਤ ਹੁੰਦੇ ਹਨ। ਹੁਣ ਗੱਲ ਕਰਦੇ ਹਾਂ ਖਾਦਾਂ ਦੀ ਮਾਤਰਾ ਦੀ। ਸਾਰੇ ਪੌਦਿਆਂ ਨੂੰ ਰੂੜੀ ਖਾਦ ਬਹੁਤ ਜ਼ਰੂਰੀ ਹੈ ਅਤੇ ਰੂੜੀ ਦੀ ਖਾਦ ਹਰ ਤਰ੍ਹਾਂ ਦੇ ਫਲਦਾਰ ਪੌਦਿਆਂ ਨੂੰ ਸਾਲ ਭਰ ਵਿੱਚ ਇੱਕੋ ਵਾਰ ਦਸੰਬਰ ਦੇ ਮਹੀਨੇ ਵਿੱਚ ਪਾਈ ਜਾਂਦੀ ਹੈ। ਇਸ ਲਈ ਹੁਣ ਬਹੁਤ ਢੁਕਵਾਂ ਸਮਾਂ ਹੈ, ਤੁਸੀਂ ਰੂੜੀ ਦੀ ਖਾਦ ਪੌਦਿਆਂ ਨੂੰ ਪਾ ਸਕਦੇ ਹੋ। ਕੁਝ ਪੌਦਿਆਂ ਨੂੰ ਛੱਡ ਕੇ ਜਿਨ੍ਹਾਂ ਵਿੱਚ ਅਮਰੂਦ, ਬੇਰ, ਔਲਾ ਅਤੇ ਲਕਾਟ ਹੈ, ਇਹਨਾਂ ਪੌਦਿਆਂ ਨੂੰ ਮਈ ਜੂਨ ਵਿੱਚ ਰੂੜੀ ਦੀ ਖਾਦ ਦੀ ਵਰਤੋਂ ਕਰਨੀ ਹੈ ਅਤੇ ਬਾਕੀ ਹਰ ਤਰ੍ਹਾਂ ਦੇ ਪੌਦਿਆਂ ਨੂੰ ਰੂੜੀ ਦੀ ਖਾਦ ਦੀ ਵਰਤੋਂ ਦਸੰਬਰ ਦੇ ਮਹੀਨੇ ਵਿੱਚ ਕਰਨੀ ਹੈ, ਕਿਉਂਕਿ ਇਸ ਮਹੀਨੇ ਠੰਡ ਜ਼ਿਆਦਾ ਹੁੰਦੀ ਹੈ, ਜਿਸ ਨਾਲ ਪੌਦਿਆਂ ਦੇ ਖੁਰਾਕੀ ਤੱਤਾਂ ਦੀ ਲੋੜ ਹੈ ਜੋ ਜੜ੍ਹਾਂ ਰਾਹੀਂ ਪੂਰੀ ਹੁੰਦੀ ਹੈ।
ਅਸੀਂ ਸਾਰੇ ਜਾਣਦੇ ਹਾਂ ਕਿ ਪੌਦੇ ਆਪਣਾ ਭੋਜਨ ਸੂਰਜ ਦੀ ਰੌਸ਼ਨੀ ਵਿੱਚ ਪੱਤਿਆਂ ਦੀ ਸਹਾਇਤਾ ਨਾਲ ਆਪ ਬਣਾਉਂਦੇ ਹਨ ਅਤੇ ਇਸ ਸਮੇਂ ਵਿੱਚ ਕੁਝ ਪਤਝੜੀ ਪੌਦੇ ਆਪਣੇ ਪੱਤੇ ਝਾੜ ਦਿੰਦੇ ਹਨ ਅਤੇ ਸਦਾਬਹਾਰ ਪੌਦੇ ਵੀ ਧੁੱਪ ਦੀ ਘਾਟ ਕਾਰਨ ਆਪਣਾ ਭੋਜਨ ਘੱਟ ਤਿਆਰ ਕਰਦੇ ਹਨ। ਇਸ ਲਈ ਇਸ ਮਹੀਨੇ ਵਿੱਚ ਉਹਨਾਂ ਨੂੰ ਜੜ੍ਹਾਂ ਰਾਹੀਂ ਖੁਰਾਕ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇਸ ਲਈ ਸਾਰੇ ਪੌਦਿਆਂ ਨੂੰ ਰੂੜੀ ਖਾਦ ਇਸ ਮਹੀਨੇ ਦੇਣੀ ਚਾਹੀਦੀ ਹੈ। ਰੂੜੀ ਖਾਦ ਦੀ ਮਾਤਰਾ ਅਸੀਂ ਦੋ ਹਿੱਸਿਆਂ ਵਿੱਚ ਵੰਡ ਸਕਦੇ ਹਾਂ। ਕੁਝ ਅਜਿਹੇ ਪੌਦੇ ਹਨ ਜੋ ਵੱਡੇ ਆਕਾਰ ਦੇ ਹੁੰਦੇ ਹਨ, ਜਿਨ੍ਹਾਂ ਨੂੰ ਉਮਰ ਦੇ ਹਿਸਾਬ ਨਾਲ 1 ਸਾਲ ਤੋਂ 10 ਕਿੱਲੋ, 2 ਸਾਲ ਦੇ ਨੂੰ 20 ਕਿੱਲੋ, 3 ਸਾਲ ਦੇ ਨੂੰ 30 ਕਿੱਲੋ, ਇਸੇ ਤਰ੍ਹਾਂ 10 ਸਾਲ ਤੱਕ 1 ਕੁਆਂਟਲ ਤੱਕ ਰੂੜੀ ਅਸੀਂ ਪਾ ਸਕਦੇ ਹਾਂ। 10 ਸਾਲ ਤੋਂ ਬਾਅਦ ਇਹ ਮਾਤਰਾ ਵੱਧਦੀ ਨਹੀਂ ਹੈ, ਇੰਨੀ ਹੀ ਰਹਿੰਦੀ ਹੈ। ਇਹਨਾਂ ਬੂਟਿਆਂ ਵਿੱਚ ਅੰਬ, ਨਾਸ਼ਪਤੀ, ਨਿੰਬੂ ਅਤੇ ਨਿੰਬੂ ਦੀਆਂ ਹੋਰ ਸਾਰੀਆਂ ਕਿਸਮਾਂ, ਜਿਸ ਵਿੱਚ ਕਿੰਨੂ, ਮਾਲਟਾ ਆਉਂਦੇ ਹਨ, ਬੇਰ, ਬਿੱਲ ਪੱਥਰ ਅਤੇ ਚੀਕੂ ਇਹ ਆ ਜਾਂਦੇ ਹਨ। ਅਤੇ ਦੂਸਰੀ ਕਿਸਮ ਦੇ ਪੌਦੇ ਜੋ ਛੋਟੇ ਕੱਦ ਵਾਲੇ ਹੁੰਦੇ ਹਨ, ਜਿਨ੍ਹਾਂ ਨੂੰ ਇਸ ਤੋਂ ਅੱਧੀ ਮਾਤਰਾ ਵਿੱਚ ਖਾਦ ਅਸੀਂ ਪਾਉਣੀ ਹੈ, ਇਹਨਾਂ ਵਿੱਚ ਲੀਚੀ, ਔਲਾ, ਅਮਰੂਦ, ਅਨਾਰ ਆ ਜਾਂਦੇ ਹਨ। ਇਹ ਸੀ ਰੂੜੀ ਦੀ ਖਾਦ ਦੀ ਮਾਤਰਾ। ਇਸ ਤੋਂ ਇਲਾਵਾ ਫਲਦਾਰ ਪੌਦਿਆਂ ਨੂੰ ਕੁਝ ਰਸਾਇਣਿਕ ਖਾਦਾਂ ਦੀ ਵੀ ਲੋੜ ਹੁੰਦੀ ਹੈ, ਜਿਨ੍ਹਾਂ ਵਿੱਚ ਯੂਰੀਆ, ਸੁਪਰ ਅਤੇ ਪੋਟਾਸ਼ ਮੁੱਖ ਹਨ। ਇਹਨਾਂ ਖਾਦਾਂ ਨੂੰ ਵਰਤਣ ਦਾ ਤਰੀਕਾ ਰੂੜੀ ਦੀ ਖਾਦ ਵਾਲਾ ਹੀ ਹੈ, ਪਰ ਸਮਾਂ ਵੱਖ-ਵੱਖ ਹੈ। ਇਹਨਾਂ ਤਿੰਨਾਂ ਵਿੱਚੋਂ ਸੁਪਰ ਫਾਸਫੇਟ ਨੂੰ ਅਸੀਂ ਦਸੰਬਰ ਦੇ ਮਹੀਨੇ ਵਿੱਚ ਪੂਰੀ ਵਰਤ ਦੇਣਾ ਹੈ ਅਤੇ ਦੂਜੀਆਂ ਪੋਟਾਸ਼ ਅਤੇ ਯੂਰੀਆ ਦੋ ਹਿੱਸੇ ਕਰ ਲੈਣੇ ਹਨ। ਇੱਕ ਹਿੱਸਾ ਫਰਵਰੀ ਵਿੱਚ, ਤਾਂ ਜੋ ਪੌਦਿਆਂ ਦਾ ਫੁਟਾਰਾ ਵਧੀਆ ਹੋ ਸਕੇ ਅਤੇ ਉਹ ਜ਼ਿਆਦਾ ਵਾਧਾ ਅਤੇ ਵਿਕਾਸ ਕਰ ਸਕਣ, ਅਤੇ ਦੂਸਰਾ ਫਲ ਆਉਣ ਤੋਂ ਬਾਅਦ, ਤਾਂ ਜੋ ਫਲਾਂ ਨੂੰ ਤਾਕਤ ਮਿਲ ਸਕੇ ਅਤੇ ਉਹਨਾਂ ਦਾ ਆਕਾਰ ਅਤੇ ਕੁਆਲਿਟੀ ਵਧੀਆ ਹੋ ਸਕੇ। ਰਸਾਇਣਿਕ ਖਾਦਾਂ ਦੀ ਮਾਤਰਾ ਵੀ ਅਸੀਂ ਦੋ ਹਿੱਸਿਆਂ ਵਿੱਚ ਵੰਡ ਸਕਦੇ ਹਾਂ। ਵੱਡੇ ਰੁੱਖਾਂ ਲਈ ਸ਼ੁਰੂ ਤੋਂ 1 ਸਾਲ ਤੋਂ 100 ਗ੍ਰਾਮ, ਦੂਜੇ ਸਾਲ ਨੂੰ 200 ਗ੍ਰਾਮ, ਤੀਜੇ ਸਾਲ 300 ਗ੍ਰਾਮ, ਇਸੇ ਤਰ੍ਹਾਂ 10 ਸਾਲ ਤੱਕ ਅਸੀਂ 1 ਕਿਲੋ ਯੂਰੀਆ ਅਤੇ 1 ਕਿਲੋ ਸੁਪਰ ਫਾਸਫੇਟ ਅਤੇ 1 ਕਿਲੋ ਪੋਟਾਸ਼ ਦੀ ਵਰਤੋਂ ਕਰ ਸਕਦੇ ਹਾਂ। ਕਿਸੇ ਵੀ ਤਰ੍ਹਾਂ ਦੇ ਫਲਦਾਰ ਪੌਦੇ ਵਿੱਚ ਜੇਕਰ ਅਸੀਂ ਖਾਦਾਂ ਦੀ ਮਾਤਰਾ, ਸਮਾਂ ਅਤੇ ਉਹਨਾਂ ਖਾਦਾਂ ਨੂੰ ਵਰਤਣ ਦਾ ਢੰਗ ਦਾ ਤਰੀਕਾ ਸਹੀ ਵਰਤਾਂਗੇ, ਤਾਂ ਸਾਡੇ ਫਲਦਾਰ ਪੌਦਿਆਂ ਨੂੰ ਟੋਕਰੇ ਭਰ ਭਰ ਕੇ ਫਲ ਆਉਣਗੇ ਅਤੇ ਉਹਨਾਂ ਦੀ ਕੁਆਲਿਟੀ ਵੀ ਬਹੁਤ ਵਧੀਆ ਬਣੇਗੀ। ਇਸ ਲਈ ਦਸੰਬਰ ਦੇ ਮਹੀਨੇ ਵਿੱਚ ਬਿਨਾਂ ਕਿਸੇ ਦੇਰੀ ਤੋਂ ਇਹਨਾਂ ਖਾਦਾਂ ਦੀ ਵਰਤੋਂ ਕਰੋ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਸਾਡੇ ਪੌਦੇ ਜ਼ਿਆਦਾ ਫਲ ਦੇਣ ਲਈ ਮਜ਼ਬੂਤ ਹੋ ਸਕਣ। ਇਸ ਤੋਂ ਇਲਾਵਾ ਸਜਾਵਟੀ ਪੌਦਿਆਂ ਨੂੰ ਵੀ ਖਾਦਾਂ ਦੀ ਲੋੜ ਹੁੰਦੀ ਹੈ। ਦਸੰਬਰ ਦੇ ਮਹੀਨੇ ਵਿੱਚ ਹਰ ਤਰ੍ਹਾਂ ਦੇ ਸਜਾਵਟੀ ਅਤੇ ਫੁੱਲਾਂ ਵਾਲੇ ਸਦਾਬਹਾਰ ਪੌਦਿਆਂ ਨੂੰ ਰੂੜੀ ਦੀ ਖਾਦ ਦੀ ਜ਼ਰੂਰ ਵਰਤੋਂ ਕਰੋ। ਕਿਆਰੀਆਂ ਵਿੱਚ ਰੂੜੀ ਦੀ ਖਾਦ ਨੂੰ ਖਿਲਾਰ ਕੇ ਚੰਗੀ ਤਰ੍ਹਾਂ ਗੁੱਡ ਦਿਓ, ਤਾਂ ਜੋ ਉਹਨਾਂ ਦੀ ਤੱਤਾਂ ਦੀ ਘਾਟ ਪੂਰੀ ਹੋ ਸਕੇ ਅਤੇ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਵੱਧ ਤੋਂ ਵੱਧ ਫੁੱਲ ਆ ਸਕਣ। ਸੋ ਦੋਸਤੋ, ਇਹ ਸੀ ਤਰੀਕਾ ਜਿਸ ਤਰੀਕੇ ਨਾਲ ਅਸੀਂ ਸਾਡੇ ਸਜਾਵਟੀ ਅਤੇ ਫਲਦਾਰ ਪੌਦਿਆਂ ਨੂੰ ਖਾਦ ਦੀ ਵਰਤੋਂ ਕਰਕੇ ਆਉਣ ਵਾਲੇ ਸਮੇਂ ਵਿੱਚ ਜ਼ਿਆਦਾ ਫੁੱਲ ਫਲ ਲੈ ਸਕਦੇ ਹਾਂ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।